ਬਹੁਤ ਸੋਹਣੀਆਂ ਕਿਰਪਾਨਾਂ ਅੱਜ ਸਾਡੇ ਗਲਾਂ ਦੇ ਵਿੱਚ ਪਾਉਣ ਵਾਸਤੇ ਜਿਹੜੀਆਂ ਉਹ ਤਿਆਰ ਹੁੰਦੀਆਂ ਨੇ ਵੱਖ-ਵੱਖ ਥਾਵਾਂ ਦੇ ਉੱਤੇ। ਪਰ ਜਿੱਥੋਂ ਮੈਂ ਇਹ ਗੱਲ ਕਵਾਂ ਕਿ ਜਿਹੜੀ ਕਿਰਪਾਨ, ਟਕਸਾਲੀ ਕਿਰਪਾਨ ਜਿਹਨੂੰ ਕਹਿ ਕੇ ਆਪਾਂ ਸੰਬੋਧਨ ਕਰਦੇ ਆ, ਜਿੱਥੋਂ ਇਹਦੀ ਹੋਂਦ ਬੱਧੀ ਜਾਂ ਜਿੱਥੋਂ ਇਹ ਤਿਆਰ
ਜੀ ਤੇ ਹੁਣ ਕੰਮ ਨਹੀਂ ਕਰਦੇ, ਸਾਡੀ ਜ਼ਿੰਮੇਵਾਰੀ ਅਸੀਂ ਆਪ ਹੀ ਕਰਦੇ, ਦੋਵੇਂ ਭਰਾ ਕੰਮ ਕਰਦੇ ਇੱਥੇ ਤੇ ਨਾਲ ਚਾਚਾ ਜੀ ਲੜਕੇ ਆ। ਤਕਰੀਬਨ ਹਰ ਕੋਈ ਵੀ ਜਿਹੜਾ ਵੀ ਕੋਈ ਬਣਾਉਂਦਾ ਸ਼ਾਸਤਰ ਇੱਥੇ ਟਕਸਾਲੀ ਸ੍ਰੀ ਸਾਹਿਬਾਂ ਤਿਆਰ ਕਰਦੇ ਜ਼ਿਆਦਾ। ਇਹਦੇ ਵਿੱਚ ਚਾਂਦੀ ਦੇ ਵੀ ਆ, ਸਮ ਠੋਕਰਾਂ ਬਣ ਕੇ ਚਾਂਦੀ ਦਾ ਕੰਮ ਉੱਪਰ ਹੋ ਜਾਂਦਾ। ਜਿਹੜੀ ਬਿਜਲੀ ਸ੍ਰੀ ਸਾਹਿਬ ਦੀ ਗੱਲ ਕਰੀਏ ਨਾ ਆਪਾਂ, ਜਿਹੜੀ ਆਹ ਸ੍ਰੀ ਸਾਹਿਬ, ਇਹ ਫਿਰ ਇਹ ਸਰਬਲੋਹੇ 'ਚ ਵੀ ਬਣ ਜਾਂਦੀ ਆ, ਸਟੀਲ 'ਚ ਵੀ ਤਿਆਰ ਹੁੰਦੀ ਆ, ਤੇ ਮੈਗਨੇਟ ਸਟੀਲ ਲੋਹਾ ਹੁੰਦਾ, ਉਹਨੂੰ ਜੰਗਾਲ ਨਹੀਂ ਪੈਂਦਾ, ਉਹਦੇ ਵਿੱਚ ਵੀ ਤਿਆਰ ਹੋ। ਜ਼ਿਆਦਾਤਰ ਅਸੀਂ ਤਿੰਨ ਤਰ੍ਹਾਂ ਦਾ ਬਹੁਤ ਜ਼ਿਆਦਾ ਜ਼ਿਆਦੀਆਂ ਸ੍ਰੀ ਸਾਹਿਬ ਲੱਗਦੀਆਂ, ਸਟੀਲ ਦੀਆਂ, ਮੈਗਨੇਟ ਸਟੀਲ ਦੀਆਂ, ਸਰਬਲੋਹੇ ਦੀਆਂ, ਇਹੋ ਹੀ ਜ਼ਿਆਦਾਤਰ ਲੱਗਦੀਆਂ।
ਤੁਹਾਡੇ
ਕਰਦਾ ਸ੍ਰੀ ਸਾਹਿਬ ਦੇ ਵਿੱਚ ਇਹ ਬੈਠੇ ਬੈਠੇ ਅਚਾਨਕ ਹੀ ਨਾਲ ਦਾ ਵੀ ਬੈਠਾ ਤੇ ਇਹਨੇ ਅਸੀਂ ਮੈਂ ਕਿਹਾ ਚੱਲ ਆਪਾਂ ਕੋਈ ਵੱਖਰਾ ਕਰੀਏ ਇਹਦੇ ਵਿੱਚ, ਸ੍ਰੀ ਸਾਹਿਬ ਦੇ ਵਿੱਚ ਹੈਂਡਲ। ਫਿਰ ਬਾਜ ਬਣਾਇਆ ਇਹਦੇ ਵਿੱਚ। ਫਿਰ ਸਿੰਪਲ ਡਿਜ਼ਾਈਨ ਹੁੰਦੇ ਸੀਗੇ, ਤਿੰਨ ਤਿੰਨ ਚਾਰ ਤਰ੍ਹਾਂ ਦੀ ਸ੍ਰੀ ਸਾਹਿਬ ਦੀ ਹੈਂਡਲ ਜਿਹੜੀ ਉਹ ਬਣਾਈ ਆਪਾਂ। ਸੋਨੇ ਚਾਂਦੀ ਦੇ ਕੰਮ ਹੁੰਦੇ ਹੁਣ ਵੀ ਉੱਪਰ ਹੁੰਦੇ ਆ, ਉਦੋਂ ਵੀ ਸ਼ਾਸਤਰ ਚੜ੍ਹਦੀ ਕਲਾ ਵਾਲਾ ਸਿੰਘ ਚੜ੍ਹਦੀ ਕਲਾ ਵਾਲੇ ਸ਼ਾਸਤਰ ਹੀ ਰੱਖਦੇ ਸੀਗੇ ਸਿੰਘ। ਆਮ ਨਾਰਮਲ ਹੁਣ ਆਪਾਂ ਇੱਥੋਂ ਦਸਾਂ ਵੀਹਾਂ ਰੁਪਈਆਂ ਦੀ ਸ੍ਰੀ ਸਾਹਿਬ ਲੈ ਕੇ ਤੇ ਇੱਕ ਬੰਨੇ ਆਪਾਂ ਸਿੱਖ ਚੜ੍ਹਦੀ ਕਲਾ ਵਾਲਾ ਸਿੰਘ ਹੋਵੇ ਤੇ ਦਸਾਂ ਵੀਹਾਂ ਵਾਲੀ ਸ੍ਰੀ ਸਾਹਿਬ ਮਿਆਨ ਉਹਦਾ ਲੱਕੜ ਦਾ, ਜਿੱਦਾਂ ਕਈ ਨਾ ਕਈ ਟੁੱਟ ਵੀ ਜਾਂਦੀਆਂ, ਜਿੱਦਾਂ ਜਿੰਨੇ ਕੁ ਦਾ ਮਟੀਰੀਅਲ ਲੱਗਣਾ ਉਸ ਹਿਸਾਬ ਨਾਲ ਕਿਰਪਾਨ ਬਣਨੀ ਹੈ, ਟੁੱਟ ਜਾਂਦੀਆਂ। ਹੁਣ ਫੋਨ ਆਪਣੇ ਕੋਲ ਕਈ ਨਾ ਸਵਾ ਸਵਾ ਲੱਖ ਰੁਪਏ ਦਾ ਹੁੰਦਾ ਤੇ ਕਿਰਪਾਨ ਵੀਹਾਂ ਤੀਹਾਂ ਵਾਲੀ ਨਹੀਂ।
ਇਦਾਂ ਹੀ ਇਹ ਬਿਲਕੁਲ ਮੰਨਣਯੋਗ ਗੱਲ ਹੈ।
ਫਿਰ ਉਹਦੇ ਤੇ ਸਤਿਕਾਰ ਮਾਣਦਾ ਵੀ ਕਰਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਆਪਣਾ ਰੂਪ ਖਾਲਸਾ ਕਹਿ ਕੇ ਤੇ ਨਾਲ ਨਾਲ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਸ਼ਸਤਰਧਾਰੀ ਕੀਤਾ ਹੈ। ਤੇ ਜਿਵੇਂ ਜਿਵੇਂ ਗੁਰੂ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਸਮਾਜ ਦੇ ਅੰਦਰ ਇਸ ਪ੍ਰਤੀ ਪਿਆਰ ਬਣ ਰਿਹਾ ਹੈ, ਉਵੇਂ ਉਵੇਂ ਕਿਰਪਾਨਾਂ ਦੇ ਅੰਦਰ, ਸ਼ਸਤਰਾਂ ਦੇ ਅੰਦਰ ਬੜਾ ਨਿਖਾਰ ਵੀ ਆ ਰਿਹਾ ਹੈ। ਬਹੁਤ ਸੋਹਣੀਆਂ ਕਿਰਪਾਨਾਂ ਅੱਜ ਸਾਡੇ ਗਲਾਂ ਦੇ ਵਿੱਚ ਪਾਉਣ ਵਾਸਤੇ ਜਿਹੜੀਆਂ ਉਹ ਤਿਆਰ ਹੁੰਦੀਆਂ ਨੇ ਵੱਖ-ਵੱਖ ਥਾਵਾਂ ਦੇ ਉੱਤੇ। ਪਰ ਜਿੱਥੋਂ ਮੈਂ ਇਹ ਗੱਲ ਕਵਾਂ ਕਿ ਜਿਹੜੀ ਕਿਰਪਾਨ, ਟਕਸਾਲੀ ਕਿਰਪਾਨ ਜਿਹਨੂੰ ਕਹਿ ਕੇ ਆਪਾਂ ਸੰਬੋਧਨ ਕਰਦੇ ਆ, ਜਿੱਥੋਂ ਇਹਦੀ ਹੋਂਦ ਬੱਧੀ ਜਾਂ ਜਿੱਥੋਂ ਇਹ ਤਿਆਰ ਹੋਣੀਆਂ ਸ਼ੁਰੂ ਹੋਈਆਂ, ਉਹ ਨਗਰ ਹੈ ਸਭਰਾ, ਤਰਨਤਾਰਨ ਜ਼ਿਲ੍ਹਾ। ਤੇ ਉਸ ਨਗਰ ਦੇ ਵਿੱਚ ਅਸੀਂ ਪਹੁੰਚੇ ਹਾਂ। ਮੇਰੇ ਨਾਲ ਭਾਈ ਕੇਹਰ ਸਿੰਘ ਜੀ ਨੇ, ਇਹਨਾਂ ਦੇ ਭਰਾ ਭਾਈ ਮਿਹਰ ਸਿੰਘ ਜੀ, ਭਾਈ ਸੁਰਜੀਤ ਸਿੰਘ ਜੀ, ਵੀਰ ਬਲਰਾਜ ਸਿੰਘ ਤੇ ਵੀਰ ਅਵਤਾਰ ਸਿੰਘ, ਇਹ ਸਾਰੇ ਹੀ ਪਰਿਵਾਰ ਰਿਸ਼ਤੇ ਦੇ ਵਿੱਚ ਮੇਰੇ ਭੂਆ ਦੇ ਪੁੱਤ ਨੇ।
ਇਹਨਾਂ ਦੇ ਕੋਲੋਂ ਹੀ ਸਾਡੇ ਪਰਿਵਾਰ ਨੇ ਰਹਿ ਕੇ ਇਸ ਕਾਰੋਬਾਰ ਵਿੱਚ ਅੱਗੇ ਆਪਣੇ ਆਪ ਨੂੰ ਵਧਾਇਆ। ਸਮਾਂ ਪਾ ਕੇ ਵੱਖੋ ਵੱਖਰੇ ਕਾਰੋਬਾਰ ਬਣ ਗਏ, ਪਰ ਇਹਨਾਂ ਵੀਰਾਂ ਨੇ ਇਸ ਮਿਹਨਤ ਨੂੰ ਜਾਰੀ ਰੱਖਿਆ ਤੇ ਅੱਜ ਇਹ ਕਿਰਪਾਨਾਂ ਜਿਹੜੀਆਂ ਨੇ ਤਿਆਰ ਹੋ ਕੇ ਇਕੱਲਾ ਦੇਸ਼ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ ਇਹਨਾਂ ਦੀ ਡਿਮਾਂਡ, ਮੰਗ ਬਹੁਤ ਜ਼ਿਆਦੀ ਹੋਣ ਕਰਕੇ ਲਗਾਤਾਰ ਇਹ ਕੰਮ ਨਿਰੰਤਰ ਜਾਰੀ ਹੈ ਤੇ ਬੜੀਆਂ ਸੋਹਣੀਆਂ ਕਿਰਪਾਨਾਂ ਤਿਆਰ ਕਰਦੇ ਨੇ, ਬੜੀ ਮਿਹਨਤ ਦੇ ਨਾਲ, ਲਗਨ ਦੇ ਨਾਲ ਤਿਆਰ ਹੁੰਦੀਆਂ ਨੇ। ਤੇ ਵਾਕਈ ਗੱਲ ਇਹ ਵੀ ਇਸੇ ਕਰਕੇ ਸੋਹਣੀ ਲੱਗਦੀ ਹੈ ਵੀ ਜਿਹਦਾ ਸਾਡੇ ਗਲ ਦੇ ਵਿੱਚ ਗੁਰੂ ਦਾ ਬਖਸ਼ਿਆ ਹੋਇਆ ਗਹਿਣਾ ਹੈ, ਉਹ ਸੋਹਣਾ ਹੋਣਾ ਚਾਹੀਦਾ, ਕੀਮਤੀ ਹੋਣਾ ਚਾਹੀਦਾ, ਤਾਂ ਕਿ ਅਗਲਾ ਵੇਖ ਕੇ ਰੂਹ ਖੁਸ਼ ਹੋ ਜਾਏ ਕਿ ਵਾਕਈ ਗੁਰੂ ਨੇ ਸ਼ਸਤਰ ਬਖਸ਼ੇ ਬੜੇ ਸੋਹਣੇ ਆ। ਤੇ ਮੈਂ ਭਾਈ ਸਾਹਿਬ ਨੂੰ ਸਿਰਫ ਇੰਨਾ ਕੁ ਬੇਨਤੀ ਕਰਾਂਗਾ ਵੀ ਤੁਸੀਂ ਇਹ ਜਿਹੜੀਆਂ ਕਿਰਪਾਨਾਂ ਗੁਰੂ ਸਾਹਿਬ ਦੀਆਂ ਸ਼ਸਤਰ ਤਿਆਰ ਕਰਦੇ ਜੀ, ਆਹ ਇਹ ਛੋਟੀ ਕਿਰਪਾਨ ਹੈ ਤੇ ਆਹ ਭਾਈ ਸਾਹਿਬ ਉਹਨਾਂ ਨੇ ਇੱਕ ਵੱਡੀ ਕਿਰਪਾਨ ਜਿਹੜੀ ਉਹ ਵੀਰ ਜੀ ਉਹਨਾਂ ਨੂੰ ਲੈਣ ਵਾਸਤੇ ਆਏ, ਉਹਨਾਂ ਵਾਸਤੇ ਤਿਆਰ ਕੀਤੀ ਹੈ। ਤੇ ਇਹ ਵੀਰ ਜੀ, ਤੁਹਾਨੂੰ ਕਦੋਂ ਦੀ ਗੁਰੂ ਨੇ ਬਖਸ਼ਿਸ਼ ਕੀਤੀ ਹੈ ਸ਼ਸਤਰ ਜਿਹੜਾ ਤੁਸੀਂ ਤਿਆਰ ਕਰਦੇ ਹੋ, ਇਹ ਤੁਹਾਨੂੰ ਕਿੱਥੋਂ ਪਿਆਰ ਮਿਲਿਆ, ਲਗਨ ਕਿੱਥੋਂ ਲੱਗੀ?
ਪਹਿਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਚਾਚਾ ਜੀ ਤੁਹਾਡਾ। ਤੇ ਜੋ ਸ਼ਾਸਤਰ ਤਿਆਰ ਕਰਨ ਦੀ ਵਿਧੀ ਆ, ਤਿਆਰ ਕਰਨੇ ਸ਼ੁਰੂ ਕੀਤੇ ਇਹ ਪਿਤਾ ਜੀ ਨੂੰ ਤੇ ਚਾਚਾ ਕਰਤਾਰ ਸਿੰਘ ਤੇ ਪਿਤਾ ਜੀ ਦਾ ਗੁਰਬਚਨ ਸਿੰਘ ਜੀ, ਇਹਨਾਂ ਨੇ ਸ਼ਾਸਤਰ ਬਣਾਉਣੇ ਸ਼ੁਰੂ ਕੀਤੇ ਆ ਤਕਰੀਬਨ ਅੱਜ ਤੋਂ ਪੰਜੀ ਤੀਹ ਸਾਲ ਪਹਿਲੋਂ। ਉਦੋਂ ਬਾਅਦ ਫਿਰ ਵੱਡੇ ਭਰਾ ਮੇਹਰ ਸਿੰਘ ਤੇ ਚਾਚਾ ਜੀ ਦੇ ਤਾਇਆ ਜੀ ਦੇ ਲੜਕੇ ਸੀ ਸਰਜੀਤ ਸੋਹਣੀ, ਇਹ ਨਾਲ ਨਾਲ ਅਸੀਂ ਵੀ ਕੰਮ ਕਰਦੇ ਰਹੇ ਇਹਨਾਂ ਦੇ। ਤੇ ਹੁਣ ਤਕਰੀਬਨ ਸਾਰੇ ਅਸੀਂ ਚਾਰ ਪੰਜ ਘਰ ਕਰਦੇ ਸ਼ਸਤਰਾਂ ਦਾ ਕੰਮ। ਤੇ ਪਿਤਾ ਜੀ ਤੇ ਹੁਣ ਕੰਮ ਨਹੀਂ ਕਰਦੇ, ਸਾਡੀ ਜ਼ਿੰਮੇਵਾਰੀ ਅਸੀਂ ਆਪ ਹੀ ਕਰਦੇ, ਦੋਵੇਂ ਭਰਾ ਕੰਮ ਕਰਦੇ ਇੱਥੇ ਤੇ ਨਾਲ ਚਾਚਾ ਜੀ ਲੜਕੇ ਆ। ਤਕਰੀਬਨ ਹਰ ਕੋਈ ਵੀ ਜਿਹੜਾ ਵੀ ਕੋਈ ਬਣਾਉਂਦਾ ਸ਼ਾਸਤਰ ਇੱਥੇ ਟਕਸਾਲੀ ਸ੍ਰੀ ਸਾਹਿਬਾਂ ਤਿਆਰ ਕਰਦੇ ਜ਼ਿਆਦਾਤਰ, ਵੱਡੀਆਂ ਵੀ ਤੇ ਛੋਟੀਆਂ ਵੀ, ਤੇ ਸੋਹਣੀਆਂ ਵਧੀਆ ਤਕਰੀਬਨ ਸਾਰੇ ਕਾਰੀਗਰਾਂ ਦੇ ਸੇਮ ਇੱਕੋ ਹੱਥ ਆ, ਵਧੀਆ ਸੋਹਣੀਆਂ ਜਿੱਦਾਂ ਬਾਜ ਵਾਲੀਆਂ ਸਪੈਸ਼ਲ। ਫਿਰ ਕਢਾਈ ਉੱਪਰ ਜਿਹੜੀ ਹੁਣ ਡਬਲ ਡਬਲ ਲੈਣਾ, ਤਿੰਨ ਤਿੰਨ ਲੈਣਾ, ਜਿੱਦਾਂ ਵੱਡੀ ਸ੍ਰੀ ਸਾਹਿਬ ਆ, ਹਰ ਇੱਕ ਜਿਹੜੀ ਸ੍ਰੀ ਸਾਹਿਬ ਜਿੱਦਾਂ ਦੀ ਵੀ ਕੋਈ ਸਿੰਘ ਆਪਾਂ ਨੂੰ ਕਹਿੰਦਾ ਆ। ਕੋਈ
ਤੁਹਾਡੀ ਇਹ ਡਿਮਾਂਡ ਕਿੱਥੋਂ ਤੱਕ ਪਹੁੰਚ ਗਈ ਜਦੋਂ ਤੋਂ ਸ਼ੁਰੂ ਕੀਤਾ ਕੰਮ?
ਡਿਮਾਂਡ ਪਹਿਲਾਂ ਤੇ ਕੋਈ ਨਹੀਂ ਸੀ ਇੰਨਾ ਪਤਾ, ਜਦੋਂ ਹੁਣ ਜਦੋਂ ਮੀਡੀਆ ਦਾ, ਮੋਬਾਈਲ ਦਾ ਯੁੱਗ ਆ ਗਿਆ ਤੇ ਹਰ ਇੱਕ ਦੇਸ਼ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਭਾਈਚਾਰਾ ਰਹਿ ਰਿਹਾ, ਹਰ ਇੱਕ ਕੰਟਰੀ ਦੇ ਵਿੱਚ ਜਿੱਥੋਂ ਕਿਸੇ ਨੂੰ ਨੰਬਰ ਮਿਲਦਾ, ਪਤਾ ਲੱਗਦਾ, ਉਹ ਫਿਰ ਆਪਣੇ ਕੋਲੋਂ ਫੋਨ ਕਰਦੇ ਆਪਾਂ ਨੂੰ ਤੇ ਆਪਾਂ ਆਰਡਰ ਤੇ ਕਿਰਪਾਨ ਤਿਆਰ ਕਰਦੇ ਕਰ ਦਈਦੀ ਹੈ।
ਜਿਹੜੀ ਕਿਰਪਾਨ ਵੀ ਤਿਆਰ ਕਰਦੇ ਹੋ, ਕਿਹੜੇ ਕਿਹੜੇ ਚ ਤਿਆਰ ਕੀਤੀ? ਮੰਨ ਲਓ ਸਟੀਲ ਦੇ ਵਿੱਚ, ਹੋਰ ਕਿਹੜੀ ਕਿਹੜੀ ਕਿਹਨੇ ਡਿਮਾਂਡ ਕੀਤੀ ਮੈਨੂੰ ਇਸ ਵਿੱਚ ਵੀ ਤਿਆਰ ਕਰ ਦਿਓ, ਜਿਵੇਂ ਤੁਸੀਂ ਕਿਹਾ ਵੀ।
ਜਿਹੜਾ ਇਹਦੇ ਵਿੱਚ ਤੇ ਕਵਰ ਹੈ ਜੀ, ਉਹ ਵੇਖੋ ਇੱਕ ਜਿੱਦਾਂ ਜ਼ਿਆਦਾਤਰ ਜ਼ਿਆਦਾ ਫੇਮਸ ਆ ਸਟੀਲ ਦਾ ਹੀ, ਆਹ ਚੀਜ਼ਾਂ ਸਟੀਲ ਦੀਆਂ ਲੱਗਦੀਆਂ, ਫਿਰ ਪਿੱਤਲ ਦੀਆਂ ਵੀ ਲੱਗਦੀਆਂ, ਫਿਰ ਇਹਦੇ ਵਿੱਚ ਚਾਂਦੀ ਦੇ ਵੀ ਆ ਸਮ ਠੋਕਰਾਂ ਬਣ ਕੇ ਚਾਂਦੀ ਦਾ ਕੰਮ ਉੱਪਰ ਹੋ ਜਾਂਦਾ।
ਹਾਂ,
ਜਿਹੜੀ ਬਿਜਲੀ ਸ੍ਰੀ ਸਾਹਿਬ ਦੀ ਗੱਲ ਕਰੀਏ ਨਾ ਆਪਾਂ, ਜਿਹੜੀ ਆਹ ਸ੍ਰੀ ਸਾਹਿਬ, ਇਹ ਫਿਰ ਇਹ ਸਰਬਲੋਹੇ 'ਚ ਵੀ ਬਣ ਜਾਂਦੀ ਹੈ, ਸਟੀਲ 'ਚ ਵੀ ਤਿਆਰ ਹੁੰਦੀ ਹੈ, ਤੇ ਮੈਗਨੇਟ ਸਟੀਲ ਲੋਹਾ ਹੁੰਦਾ, ਉਹਨੂੰ ਜੰਗਾਲ ਨਹੀਂ ਪੈਂਦਾ, ਉਹਦੇ ਵਿੱਚ ਵੀ ਤਿਆਰ ਹੋ। ਜ਼ਿਆਦਾਤਰ ਇਹ ਤਿੰਨ ਤਰ੍ਹਾਂ ਦਾ ਬਹੁਤ ਜ਼ਿਆਦੀਆਂ ਸ੍ਰੀ ਸਾਹਿਬ ਲੱਗਦੀਆਂ, ਸਟੀਲ ਦੀਆਂ, ਮੈਗਨੇਟ ਸਟੀਲ ਦੀਆਂ, ਸਰਬਲੋਹੇ ਦੀਆਂ, ਇਹੋ ਹੀ ਜ਼ਿਆਦਾਤਰ ਲੱਗਦੀਆਂ।
ਤੁਹਾਡੇ ਮਨ 'ਚ ਕਿਵੇਂ ਕਿਵੇਂ ਨਵੀਂ ਨਵੀਂ ਖੋਜ ਆ ਰਹੀ? ਮਤਲਬ ਤੁਸੀਂ ਆਹ ਬਾਜ ਬਣਾਇਆ, ਬਹੁਤ ਹੀ ਡਿਮਾਂਡ ਵਧੀ ਬਹੁਤ, ਇਹ ਕਿਵੇਂ ਕਿਵੇਂ ਦਿਮਾਗ ਦੇ ਵਿੱਚ ਕੱਢ ਆਈਆਂ ਵੀ ਆਪਾਂ ਨੂੰ ਹੋਰ?
ਬਾਜ ਪਹਿਲੋਂ ਤੇ ਸਿੰਪਲ ਸ੍ਰੀ ਸਾਹਿਬ ਬਣਦੀ ਜੀ, ਸਾਰਿਆਂ ਨੂੰ ਪਹਿਲੋਂ ਸ੍ਰੀ ਸਾਹਿਬ ਬਣਿਆ ਪਿੰਡਰੇ, ਟਕਸਾਲੀ ਕਿਰਪਾਨਾਂ ਬਣਦੀਆਂ ਨੇ ਉੱਥੇ ਟਕਸਾਲੀ ਮਸ਼ਹੂਰ, ਜਿੱਥੋਂ ਸ਼ੁਰੂ ਹੋਇਆ ਕੰਮ ਕਿਰਪਾਨਾਂ ਦਾ।
ਹੂੰ ਪਿੰਡਰ ਪਿੰਡਰ ਕਲਾਂ,
ਉਹਨਾਂ ਵੱਲ ਵੇਖ ਕੇ ਫਿਰ ਆਪਾਂ ਸ਼ੁਰੂ ਕਰੀਆਂ। ਪਿਤਾ ਜੀ ਉਹਨਾਂ ਨੇ ਸਿੱਖ ਕੇ ਨਹੀਂ ਆਏ ਕਿਤੇ, ਵੇਖ ਕੇ ਨਹੀਂ ਆਏ ਕਿਤੇ। ਤੇ ਜੱਦੀ ਪੁਰਸ਼ੀ ਲੁਹਾਰ ਸਿੰਘ ਹੈ, ਮਿਸਤਰੀ ਸਿੰਘ, ਨਵੀਂ ਨਵੀਂ ਕੋਈ ਕਾਢ ਕੱਢਣੀ, ਜਿੱਦਾਂ ਹੁਣ ਆ ਬਾਜ ਦੀ ਹੈ, ਬਾਜ ਕੋਈ ਤਿਆਰ ਨਹੀਂ ਸੀ ਕਰਦਾ ਸ੍ਰੀ ਸਾਹਿਬ ਦੇ ਵਿੱਚ। ਇਹ ਬੈਠੇ ਬੈਠੇ ਅਚਾਨਕ ਹੀ ਨਾਲ ਦਾ ਵੀ ਬੈਠਾ ਤੇ ਇਹਨੇ ਅਸੀਂ ਮੈਂ ਚੱਲ ਆਪਾਂ ਕੋਈ ਵੱਖਰਾ ਕਰੀਏ ਇਹਦੇ ਵਿੱਚ, ਸ੍ਰੀ ਸਾਹਿਬ ਦੇ ਵਿੱਚ ਹੈਂਡਲ। ਫਿਰ ਬਾਜ ਬਣਾਇਆ। ਇਹਦੇ ਵਿੱਚ ਫਿਰ ਸਿੰਪਲ ਡਿਜ਼ਾਈਨ ਹੁੰਦੇ ਸੀਗੇ, ਤਿੰਨ ਤਿੰਨ ਚਾਰ ਤਰ੍ਹਾਂ ਦੀ ਸ੍ਰੀ ਸਾਹਿਬ ਦੀ ਹੈਂਡਲ ਜਿਹੜੀ ਉਹ ਬਣਾਈ ਆਪਾਂ ਤੇ ਆਪਦੀ ਕਾਢ ਨਾਲ ਤਿਆਰ ਕਰੀ ਹੈ। ਫਿਰ ਉੱਪਰ ਕਢਾਈ ਹੈ ਜਿਹੜੀ ਕਢਾਈ ਕਰੀ ਦੀ ਹੈ, ਕਢਾਈ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਆ ਤੇ ਬਿਲਕੁਲ ਸਿੰਪਲ ਨਾਰਮਲ ਕਿਰਪਾਨ।
ਬਿਲਕੁਲ।
ਇਹਦੇ ਵਿੱਚ ਫਿਰ ਇਹ ਜਿਹੜੀ ਚੀਜ਼ 'ਚ ਬਰੀਕੀਆਂ ਤਿੰਨ ਤਿੰਨ ਲਾਈਨਾਂ, ਫਿਰ ਚਾਰ ਚਾਰ ਲਾਈਨਾਂ ਪਾ ਕੇ, ਦੋ ਦੋ ਵੇਲਾਂ ਪਾ ਕੇ, ਅੰਦਰਲੇ ਬੰਨੇ ਤੀਰ ਲਾ ਕੇ, ਖੰਡੇ ਲਾ ਕੇ, ਕਿਰਪਾਨਾਂ ਲਾ, ਵੱਖਰੇ ਵੱਖਰੇ ਡਿਜ਼ਾਈਨ, ਮਤਲਬ ਇਹਨੂੰ ਵਧਾਇਆ ਹੀ ਆ।
ਜਾਣੀ ਕਿ ਜਿਵੇਂ ਜਿਵੇਂ ਤੁਸੀਂ ਨਵੀਂ ਚੀਜ਼ ਕੱਢੀ ਹੋਵੇ ਡਿਮਾਂਡ ਵੀ ਵਧੀ।
ਹਾਂਜੀ, ਡਿਮਾਂਡ ਬਹੁਤ ਜ਼ਿਆਦਾ ਡਿਮਾਂਡ।
ਤੇ ਅੱਜ ਜੇ ਤੁਹਾਡੇ ਆਪਾਂ ਅੰਦਾਜ਼ਾ ਲਾਈਏ ਤੁਹਾਡੇ ਕੋਲ ਅੱਜ ਇੰਨੀ ਕੁ ਡਿਮਾਂਡ ਆ ਵੀ ਕਿਰਪਾਨਾਂ ਤੁਸੀਂ ਜਿਹੜੀਆਂ ਉਹ ਆਰਡਰ ਤੇ ਤਿਆਰ ਕਰਦੇ ਹੋ, ਵੀ ਇੰਨੀ ਡਿਮਾਂਡ ਵੱਧ ਗਈ, ਉਹਦਾ ਕਾਰਨ ਵੀ ਕਿਤੇ ਨਾ ਕਿਤੇ ਪਿਆਰ ਵਧਿਆ ਸ਼ਾਸਤਰਾਂ 'ਚ।
ਹਾਂਜੀ
ਲੋਕੀ ਪਹਿਲਾਂ ਆਮ ਕਿਰਪਾਨਾਂ ਦੇਸੀ ਜਾਂ ਆਪਣੇ ਆਮ ਲੱਕੜ ਦੀਆਂ ਚੱਲਦੀਆਂ ਜਾਂ ਜਿਹੜੇ ਕੋਈ ਬਣਾ ਕੇ ਰੱਖਦੇ ਸੀ ਨਾਰਮਲ ਜੀ ਚੱਲਦੇ ਸੀ, ਪਰ ਹੁਣ ਤਕਰੀਬਨ ਇਹ ਜਿਹੜੀ ਕਿਰਪਾਨ ਆਪਾਂ ਹਰ ਇੱਕ ਦੀ ਵੇਖਦੇ ਪਾਈ ਹੁੰਦੀ ਹੈ
ਹਾਂਜੀ, ਨਾਰਮਲ ਹੀ ਨਾਰਮਲ ਸ੍ਰੀ ਸਾਹਿਬ ਪਾਉਂਦੇ। ਹੁਣ ਚਲੋ ਜੀ ਦੇਖੋ, ਹਰ ਇੱਕ ਜਿੱਦਾਂ ਆਪਣੀ ਕੌਮ ਦੇ ਵਿੱਚ, ਸਿੱਖ ਕੌਮ ਦੇ ਵਿੱਚ ਹੈ ਕਿ ਸ਼ਸਤਰ ਨਾਲ ਪਿਆਰ ਹੈ ਆਪਾਂ ਨੂੰ, ਸ਼ਸਤਰ ਨਾਲ ਇੱਛਾ ਇੱਕ ਹੀ ਚੰਗਾ। ਮਹਾਰਾਜ ਵੇਲੇ ਵੀ ਕਿ ਸੋਨੇ ਚਾਂਦੀ ਦੇ ਕੰਮ ਹੁੰਦੇ, ਹੁਣ ਵੀ ਉੱਪਰ ਹੁੰਦੇ ਆ, ਉਦੋਂ ਵੀ ਸ਼ਸਤਰ ਚੜ੍ਹਦੀ ਕਲਾ ਵਾਲਾ ਸਿੰਘ ਤੇ ਚੜ੍ਹਦੀ ਕਲਾ ਵਾਲੇ ਸ਼ਸਤਰ ਹੀ ਰੱਖਦੇ ਸੀ ਕਿ ਸਿੰਘ ਆਮ ਨਾਰਮਲ। ਹੁਣ ਆਪਾਂ ਇੱਥੋਂ ਦਸਾਂ ਵੀਹਾਂ ਰੁਪਈਆਂ ਦੀ ਸ੍ਰੀ ਸਾਹਿਬ ਲੈ ਕੇ ਤੇ ਇੱਕ ਬੰਨੇ ਆਪਾਂ ਸਿੱਖ ਚੜ੍ਹਦੀ ਕਲਾ ਵਾਲਾ ਸਿੰਘ ਹੋਵੇ ਤੇ ਦਸਾਂ ਵੀਹਾਂ ਵਾਲੀ ਸ੍ਰੀ ਸਾਹਿਬ ਮਿਆਨ ਦਾ ਲੱਕੜ ਦਾ, ਜਿੱਦਾਂ ਕਈ ਨਾ ਕਈ ਟੁੱਟ ਵੀ ਜਾਂਦੀਆਂ, ਜਿੱਦਾਂ ਜਿੰਨੇ ਕੁ ਦਾ ਮਟੀਰੀਅਲ ਲੱਗਣਾ ਉਸ ਹਿਸਾਬ ਨਾਲ ਕਿਰਪਾਨ ਬਣਨੀ ਹੈ, ਟੁੱਟ ਜਾਂਦੀਆਂ। ਹੁਣ ਹੁਣ ਆਪਣੇ ਕੋਲ ਕਈ ਨਾ ਸਵਾ ਸਵਾ ਲੱਖ ਰੁਪਏ ਦਾ ਹੁੰਦਾ ਕਿਰਪਾਨ ਵੀਹਾਂ ਤੀਹਾਂ ਦੀ ਨਹੀਂ, ਫਿਰ ਉਹਦੇ ਤੇ ਸਤਿਕਾਰ ਮਨ ਦਾ ਕਰਨਾ ਚਾਹੀਦਾ।
ਇਦਾਂ ਹੀ ਇਹ ਇਹ ਬਿਲਕੁਲ ਮੰਨਣਯੋਗ ਗੱਲ ਹੈ।
ਤੇ ਇਹ ਇਸ ਕਰਕੇ ਜਿੱਦਾਂ ਹਰ ਕੋਈ ਸਿੰਘ ਆਪਦੇ ਵਾਸਤੇ ਹਰ ਇੱਕ ਚੀਜ਼ ਵਿਲੱਖਣ ਚੀਜ਼ ਰੱਖਦਾ ਨਾ, ਸ੍ਰੀ ਸਾਹਿਬ ਵੀ ਵਿਲੱਖਣ ਵੱਖਰੀ ਸਪੈਸ਼ਲ ਤੇ ਵਧੀਆ ਹੋਵੇ, ਇਹੋ ਚੀਜ਼ ਨਾਲ ਦਾ ਪਾਉਂਦੇ ਆ ਕਿ ਸਪੈਸ਼ਲ ਬਣੇ, ਵਧੀਆ ਬਣੇ।
ਆ ਕਿੰਨੇ ਇੰਚ ਕਿਰਪਾਨ ਤੇ ਇਹਦੇ ਤੇ ਕਿੰਨੀ ਕੁ ਮਿਹਨਤ ਆਉਂਦੀ ਹੈ?
ਇਹ ਤਕਰੀਬਨ ਤੇਤੀ ਇੰਚ ਦੀ ਕਿਰਪਾਨ ਆ ਤੇ ਇਹ ਆ ਸਾਰਾ ਟਾਹਲੀ ਦੀ ਥੱਲੇ ਲੱਕੜ ਆ, ਸਾਰਾ ਹੱਥ ਨਾਲ ਇਹਦੇ ਉੱਪਰ ਕੰਮ ਹੋਇਆ ਆ ਜਿੰਨਾ ਵੀ ਹੋਇਆ ਸਾਰਾ। ਤੇ ਮੁੱਠਾ ਇਹਦਾ ਸਰਬਲੋਹੇ ਦਾ ਮੁੱਠਾ ਇਹਦਾ, ਬਲੇਡ ਆ ਕਮਾਨੀ ਦਾ।
ਕਮਾਨੀ ਦਾ ਬਲੇਡ ਹੈ ਸਪੈਸ਼ਲ। ਤਕਰੀਬਨ ਕੋਈ ਵੀ ਸ਼ਸਤਰ ਆ, ਇਹਨੂੰ ਦਸ ਤੋਂ ਪੰਦਰਾਂ ਦਿਨ ਵੱਡੀ ਕਿਰਪਾਨ ਆ ਜਿਹੜੀ ਲੱਗ ਜਾਂਦੇ ਆ। ਮਿਆਨ ਦੀ ਕਢਾਈ ਉੱਪਰ ਕਰਨੀ, ਜੋ ਉੱਤੇ ਡਿਜ਼ਾਈਨ ਕਰਨੀ, ਸਾਰਾ ਦੋ ਬੰਨੀ ਡਬਲ ਆ।
ਦੋਨੇ ਪਾਸੇ
ਮਿਹਨਤ ਤੇ ਤੁਹਾਡੇ ਸਾਹਮਣੇ ਹੀ ਆ ਤੇ ਵੱਖਰੀ ਵੱਖਰੀ ਥਾਂ ਤੋਂ ਹਰ ਇੱਕ ਥਾਂ ਤੋਂ ਸਿੰਘ ਆਪਣੇ ਕੋਲ ਹੈ।
ਭਾਈ ਸਾਹਿਬ ਜੀ, ਤੁਸੀਂ ਅੱਜ ਭਾਈ ਕਰਮ ਸਿੰਘ ਜੀ ਅਹਿਮਦਪੁਰ ਪ੍ਰਚਾਰਕ, ਸਿੱਖ ਪੰਥ ਦੇ ਪ੍ਰਸਿੱਧ ਪ੍ਰਚਾਰਕ ਨੇ, ਇਹਨਾਂ ਨੇ ਬੜੇ ਮਾਣ ਦੇ ਨਾਲ, ਪਿਆਰ ਦੇ ਨਾਲ ਇੱਥੋਂ ਕਿਰਪਾਨ ਤਿਆਰ ਕਰਾਈ ਹੈ। ਤੁਸੀਂ ਇਸ ਕਿਰਪਾਨ ਨੂੰ ਅੱਜ ਤੁਹਾਡੇ ਹੱਥ 'ਚ ਕਿਰਪਾਨ ਤੁਹਾਨੂੰ ਮਿਲੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਕਿਰਪਾਨ ਤੁਹਾਨੂੰ ਕਿਵੇਂ ਲੱਗ ਰਹੀ, ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਅਕਾਲ ਕਿਰਪਾਨ ਹਾਊਸ ਮੇਰੇ ਵੀਰ ਏਕ ਸਿੰਘ ਜੀ, ਚਲੋ ਇਹਨਾਂ ਦੇ ਕੋਲ ਮਨ ਨੂੰ ਕਾਫੀ ਚਿਰ ਤੋਂ ਜਦੋਂ ਅਸੀਂ ਸਿੱਖ ਪ੍ਰਚਾਰਕ ਬਣੇ ਆ ਤੇ ਮਨ ਦੇ ਵਿੱਚ ਹੌਲੀ ਹੌਲੀ ਬੰਦੇ ਦੇ ਅੰਦਰ ਉਤਸ਼ਾਹ ਵੀ ਹੁੰਦਾ ਤੇ ਮਨ ਦੇ ਅੰਦਰ ਸ਼ਸਤਰ ਦੀ ਜਿਹੜੀ ਚਾਹ ਵੀ ਪੈਦਾ ਹੁੰਦੀ ਹੈ ਕਿ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਏਡਾ ਵਧੀਆ ਸ਼ਸਤਰ ਦਿੱਤਾ, ਭਾਵੇਂ ਕਿ ਇਹਦੀ ਖਿਲਾਫ ਮੀਰੀ ਤੇ ਪੀਰੀ ਤੋਂ ਭਗਤੀ ਤੇ ਸ਼ਕਤੀ ਤੋਂ ਹੋ ਜਾਂਦੀ ਹੈ। ਤੇ ਉੱਥੇ ਸਾਨੂੰ ਇਹ ਪੰਜਾਂ ਕਕਾਰਾਂ ਦੇ ਵਿੱਚ ਭਾਵੇਂ ਸਾਨੂੰ ਛੋਟੀ ਜਿਹੜੀ ਕਿਰਪਾਨ ਵੀ ਦਿੱਤੀ ਹੈ, ਪਰ ਜਿੱਥੇ ਸਾਡੀ ਸਵੈ ਰੱਖਿਆ ਵਾਸਤੇ ਹੈ, ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ ਵੀ ਇਹ ਜ਼ੁਲਮ ਦੇ ਅੱਗੇ ਜਿਹੜੀ ਹੈ ਇਹਨੂੰ ਕਿਰਪਾਨ ਨੂੰ ਉਠਾਉਣਾ ਵੀ ਜਾਇਜ਼ ਹੈ। ਤੇ ਭਾਵੇਂ ਕਿ ਅਸੀਂ ਪ੍ਰਚਾਰਕ ਹੋਣ ਦੇ ਨਾਤੇ ਭਾਵੇਂ ਸ਼ੌਕ ਦੇ ਤੌਰ ਤੇ ਵੀ ਅਸੀਂ ਰੱਖੀ ਹੈ, ਮਨ ਦੇ ਇੱਕ ਚਾਅ ਵੀ ਕਿ ਅਸੀਂ ਜਦੋਂ ਸਿੱਖ ਸੰਗਤਾਂ ਦੇ ਵਿੱਚ ਕਥਾ ਕਰਨ ਜਾਵਾਂਗੇ ਜਾਂ ਪ੍ਰਚਾਰ ਕਰਨ ਜਾਵਾਂਗੇ, ਜਿਹੜਾ ਵੀ ਬੰਦਾ ਦੇਖੂਗਾ ਕਿ ਸਾਡੀ ਪਛਾਣ ਵੀ ਹੈ ਤੇ ਹਰ ਬੰਦਾ ਭੈ ਰੱਖਦਾ, ਫਿਰ ਡਰ ਰੱਖਦਾ ਮਨ ਦੇ ਵਿੱਚ ਕਿ ਇਹ ਜਿਹੜਾ ਸ਼ਸਤਰ ਅੱਜ ਵੀ ਸਾਡੇ ਸਿੱਖਾਂ ਦੇ ਕੋਲ ਹੈ, ਸਾਡੇ ਪ੍ਰਚਾਰਕਾਂ ਦੇ ਕੋਲ ਹੈ। ਤੇ ਅੱਜ ਮੈਂ ਵੀ ਮਹਿਸੂਸ ਕੀਤਾ, ਮਾਣ ਮਹਿਸੂਸ ਕੀਤਾ, ਭਾਵੇਂ ਪੈਸੇ ਦੀ ਕੋਈ ਗੱਲ ਨਹੀਂ ਹੁੰਦੀ, ਜਿਹੜਾ ਸ਼ੌਕ ਹੈ ਤਾਂ ਕੋਈ ਮੁੱਲ ਨਹੀਂ ਹੁੰਦਾ। ਤੇ ਉੱਥੇ ਸਾਡਾ ਇਹ ਸ਼ਸਤਰ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਸ਼ਸਤਰ ਬਖਸ਼ਿਆ ਸੀ ਤੇ ਇਹ ਕਿਰਪਾਨ ਦੇ ਅੱਗੇ ਔਰੰਗਜ਼ੇਬ ਵੀ ਇੱਕ ਦਿਨ ਜਿਹੜਾ ਸੀ ਝੁਕ ਗਿਆ ਸੀ।
ਬਿਲਕੁਲ ਬਿਲਕੁਲ, ਵੈਰੀ।
ਹਾਂਜੀ, ਇਸ ਕਰਕੇ ਅੱਜ ਜਿਹੜੀ ਇਹ ਕਿਰਪਾਨ ਦਾਸ ਨੇ ਜਿਹੜੀ ਇਹ ਭਾਈ ਸਾਹਿਬ ਭਾਈ ਕੇਹਰ ਸਿੰਘ ਵੀ, ਇਹਨਾਂ ਦਾ ਸਾਰੇ ਪਰਿਵਾਰ ਜਿੰਨੇ ਵੀਰ ਹੈ ਪਿਆਰ ਵਾਲੇ ਹੈ, ਤੇ ਮਨ ਦੇ ਅੰਦਰ ਸ਼ਾਂਤੀ ਵੀ ਹੈ, ਮਨ ਦੇ ਅੰਦਰ ਬੜਾ ਪਿਆਰ ਪੈਦਾ ਹੋਇਆ ਕਿ ਇਹਨਾਂ ਵੀਰਾਂ ਨੂੰ ਮਿਲ ਕੇ ਜੀ ਕਰਦਾ ਕਿ ਕਿਰਪਾਨਾਂ ਬਣਾਈ ਜਾਈਏ ਤੇ ਪਾਈ ਜਾਈਏ ਤੇ ਹੋਰ ਵੀ ਵੀਰਾਂ ਨੂੰ ਅਸੀਂ ਬਣਾ ਕੇ ਦਈਏ। ਤੇ ਅੱਜ ਮੈਂ ਇਹ ਕਿਰਪਾਨ ਇਹਨਾਂ ਵੀਰਾਂ ਦੇ ਕੋਲੋਂ ਪ੍ਰਾਪਤ ਕੀਤੀ ਹੈ। ਮੈਂ ਧੰਨਵਾਦ ਕਰਦਾ ਸਤਿਗੁਰੂ ਜੀ ਸਾਰੇ ਪਰਿਵਾਰ ਦੇ ਇਹਨਾਂ ਵੀਰਾਂ ਦੀ ਚੜ੍ਹਦੀ ਕਲਾ ਰੱਖੇ ਜੀ।
ਜੀ ਆਇਆਂ ਨੂੰ
ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ।
ਸੋ ਗੁਰੂ ਪਿਆਰਿਓ, ਸਾਡਾ ਮਕਸਦ ਸਿਰਫ ਇੰਨਾ ਕੁ ਹੈ ਵੀ ਜਿਵੇਂ ਵੀਰ ਜੀ ਉਹਨਾਂ ਨੇ ਵੀ ਗੱਲ ਕੀਤੀ, ਸਾਡੇ ਹੱਥ ਦੇ ਵਿੱਚ ਮੋਬਾਈਲ ਭਾਵੇਂ ਲੱਖ ਲੱਖ ਵਾਲੇ ਆ ਗਏ, ਪਰ ਮੈਂ ਕਈ ਵਾਰ ਵਾਕਈ ਸੋਚਦਾ ਨਾ ਵੀ ਕਈ ਵਾਰੀ ਅੰਮ੍ਰਿਤ ਛਕਿਆ ਹੁੰਦਾ ਨਾ, ਤੇ ਜਿਹੜੀ ਉਹ ਅੰਮ੍ਰਿਤ ਛਕਾਉਣ ਵਾਲੇ ਕਿਰਪਾਨ ਪਾਉਂਦੇ, ਕਈ ਵਾਰੀ ਉਹੀ ਸਾਡੀ ਗਲ 'ਚ ਪਈ ਹੁੰਦੀ ਸੀ, ਉਸ ਤੋਂ ਗਾਂਹ ਵੱਧਦੇ ਹੀ ਨਹੀਂ ਹੈ। ਪਰ ਜਿਵੇਂ ਮੈਂ ਇੱਕ ਕਈ ਵਾਰੀ ਉਦਾਹਰਨ ਦਿੰਦਾ ਹੁੰਦਾ ਵਾਂ ਵੀ ਜਿਵੇਂ ਸਾਡੀਆਂ ਭੈਣਾਂ ਬੀਬੀਆਂ ਸਨ ਆਪਣੇ ਸ਼ਿੰਗਾਰ ਵਾਸਤੇ ਸੋਨਾ ਪਾਉਂਦੀਆਂ ਨੇ, ਉਹਨਾਂ ਦਾ ਸ਼ਿੰਗਾਰ ਹੈ। ਮੈਂ ਉਹਦੀ ਇਸ ਸਿਰਫ ਉਦਾਹਰਨ ਦੇਣ ਲੱਗਾ, ਸੋਨਾ ਪਾਉਂਦੀਆਂ ਤਾਂ ਕਈ ਵਾਰੀ ਸੋਨਾ ਵਧੀਆ ਪਾ ਕੇ ਜਾਣ ਤੇ ਉਹ ਫਿਰ ਆਪਣੀ ਚੁੰਨੀ ਲਾਹ ਲਾ ਕੇ ਥੋੜਾ ਸਾਈਡ ਤੇ ਕਰ ਦੇਣ, ਦੂਜੀ ਭੈਣ ਨੂੰ ਪਤਾ ਲੱਗੇ ਮੈਂ ਸੋਨਾ ਪਾਇਆ। ਇਸੇ ਤਰ੍ਹਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਡਾ ਜਿਹੜਾ ਆਪਣਾ ਗੁਰੂ ਬਖਸ਼ਿਆ ਕਕਾਰ ਹੈ, ਆਪਣਾ ਕਿਰਪਾਨ ਹੈ, ਇਹ ਵੀ ਸੋਹਣੀ ਹੋਣੀ ਚਾਹੀਦੀ ਹੈ। ਇੱਕ ਪਤਾ ਲੱਗੇ ਵੀ ਹੀ ਯਾਰ ਗੁਰੂ ਦੇ ਸਿੰਘ ਆ, ਸਾਨੂੰ ਗੁਰੂ ਨੇ ਆ ਮਾਣ ਬਖਸ਼ਿਆ। ਸੋ ਇਸ ਕਰਕੇ ਬਸ ਇੰਨੀ ਗੱਲਬਾਤ ਕੀਤੀ ਸੀ, ਬੈਠੇ ਬੈਠੇ ਵੀਰਾਂ ਦੇ ਮਨ 'ਚ ਖਿਆਲ ਆ ਗਿਆ ਕਿ ਇਹਨਾਂ ਨਾਲ ਗੱਲਬਾਤ ਕਰੀਏ। ਯਤਨ ਕਰਾਂਗੇ ਜਿੱਥੋਂ ਤੱਕ ਸਾਡੀ ਵੀਡੀਓ ਪਹੁੰਚੂਗੀ ਕਿ ਤੁਸੀਂ ਵੀ ਇਸ ਕਿਰਪਾਨ ਨੂੰ ਪ੍ਰਾਪਤ ਕਰਨ ਵਾਸਤੇ ਇਹ ਕਿਰਪਾਨ ਨੂੰ ਪ੍ਰਾਪਤ ਕਰਨ ਵਾਸਤੇ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਸਭਰਾ, ਤਰਨਤਾਰਨ ਜ਼ਿਲ੍ਹਾ, ਪੱਟੀ ਤਹਿਸੀਲ। ਤੇ ਇੱਥੇ ਜਿੰਨਾ ਵੀ ਸਾਡਾ ਇਹ ਪਰਿਵਾਰ ਹੈ, ਕਿਉਂਕਿ ਮੈਂ ਇਹ ਛੋਟਾ ਹੁੰਦਾ ਹੀ ਇਸ ਪਰਿਵਾਰ ਦੇ ਵਿੱਚੋਂ ਗਿਆ ਵਾਂ, ਜਿਵੇਂ ਮੇਰੇ ਸਾਰੇ ਵੱਡੇ ਬ੍ਰਦਰਾਂ ਨੇ, ਪਰਿਵਾਰ ਨੇ ਸਾਰਾ ਇੱਕ ਸਾਡਾ ਆਪਣਾ ਹੀ ਪਰਿਵਾਰ ਹੈ। ਭਾਈ ਗੁਰਬਚਨ ਸਿੰਘ ਸਾਡੇ ਭੂਆ ਦੇ ਪੁੱਤ ਨੇ ਤੇ ਇੱਥੇ ਸਾਡੀਆਂ ਤਿੰਨ ਭੂਆ ਨੇ। ਤੇ ਇਹ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਇਹਨਾਂ ਵੀਰਾਂ ਕੋਲ ਆਉਣੇ ਆ ਤੇ ਮਾਣ ਵੀ ਹੁੰਦਾ ਜਦੋਂ ਮੇਰੇ ਨਾਲ ਵੀਰ ਆਉਂਦੇ ਵੀ ਸਾਡੇ ਭਤੀਜੇ ਜਿਹੜੇ ਆ ਉਹ ਇੱਕ ਗੁਰੂ ਦੀ ਬਖਸ਼ੀ ਕਿਰਤ ਦੇ ਵਿੱਚ ਜੁੜ ਕੇ ਕਿਰਤ ਵਾ ਤੇ ਨਾਲੇ ਇੱਕ ਗੁਰੂ ਦਾ ਬਖਸ਼ਿਆ ਸ਼ਾਸਤਰ ਵਾ। ਸੋ ਇਹਨਾਂ ਤੋਂ ਤੁਸੀਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈਣੀ ਹੈ, ਕੋਈ ਕਿਰਪਾਨ, ਕੋਈ ਸ਼ਾਸਤਰ ਤਿਆਰ ਕਰਾਉਣਾ ਹੈ, ਬੜੇ ਸੋਹਣੇ ਤਿਆਰ ਕਰਦੇ ਆ, ਬੜੀ ਕੀਮਤ ਨਾਲ, ਜਿੰਨੀ ਤੁਸੀਂ ਕੀਮਤ ਪਾਓਗੇ ਉਸ ਤੋਂ ਵਧੀਆ ਹੀ ਇਹ ਆਪਣੀ ਰੀਝ ਨਾਲ ਤਿਆਰ ਕਰਕੇ ਦਿੰਦੇ ਆ। ਸੋ ਵੀਰ ਜੀ ਤੁਹਾਨੂੰ ਨੰਬਰ ਬੋਲ ਦਿੰਦੇ ਆ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ ਭਾਈ ਕੇਹਰ ਸਿੰਘ ਜੀ ਉਹਨਾਂ ਨਾਲ।
ਹਾਂਜੀ ਵੀਰ ਜੀ, ਆਪਣਾ ਐਡਰੈਸ ਤੇ ਦੱਸ ਦਿੱਤਾ ਤੁਹਾਨੂੰ ਚਾਚਾ ਜੀ ਨੇ, ਤੇ ਫਿਰ ਉਹ ਫੇਰ ਦੁਹਰਾ ਦਿੰਦੇ ਆ। ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪੱਟੀ ਬੁੱਢੇ ਕੀ। ਪਿਤਾ ਜੀ ਦਾ ਨਾਮ ਗੁਰਬਚਨ ਸਿੰਘ, ਵੱਡੇ ਬ੍ਰਦਰ ਆ ਮੇਹਰ ਸਿੰਘ, ਮੇਰਾ ਨਾਮ ਕੇਹਰ ਸਿੰਘ ਆ। ਨੰਬਰ ਹੈਗਾ ਜੀ ਆਪਣਾ ਸੰਪਰਕ ਨੰਬਰ ਅਠਾਨਵੇਂ ਸੱਤ ਪੈਂਹਠ ਤੇਰਾਂ ਸੱਤ ਸੌ ਇੱਕ, ਅਠਾਨਵੇਂ ਸੱਤ ਪੈਂਹਠ ਤੇਰਾਂ ਸੱਤ ਸੌ ਇੱਕ। ਮੇਹਰ ਸਿੰਘ ਦਾ ਨੰਬਰ ਅਠਾਨਵੇਂ ਸੱਤ ਚੌਂਹਠ ਜ਼ੀਰੋ ਚੌਂਤੀ ਤਿਹੱਤਰ। ਹਾਂਜੀ, ਜਿਹੜੇ ਵੀਰਾਂ ਨੇ ਸ਼ਸਤਰ ਤਿਆਰ ਕਰਵਾਉਣੇ ਨੇ, ਆਪਾਂ ਸਾਈ ਦੇ ਆਰਡਰ ਤੇ ਤਿਆਰ ਕਰਦੇ, ਜਿਹੋ ਜਿਹੇ ਸ਼ਸਤਰ ਚਾਹੋ ਉਹੋ ਜਿਹੇ ਸ਼ਸਤਰ ਆਪਾਂ ਆਪ ਜੀ ਨੂੰ ਤਿਆਰ ਕਰਕੇ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।